ਆ ਆਪਣੇ ਨਿੱਕੇ ਭਰਾ ਨੇ ਵੱਡਾ ਆਫਰ ਲਾਤਾ ਅੱਜ ਬੈੱਡਾਂ ਦੇ ਉੱਤੇ। ਬਈ ਕਾਹਦੇ 'ਚ ਬਣਿਆ ਹੋਇਆ ਇਹ?
ਇਹ ਬਈ ਟਾਹਲੀ ਦਾ ਬੈੱਡ ਬਣਿਆ।
ਟਾਹਲੀ ਦਾ ਬੈੱਡ ਬਣਿਆ ਹੋਇਆ। ਅੱਛਾ, ਉਹ ਕੀ ਰੇਟ ਆ ਬਾਜ਼ਾਰਾਂ 'ਚ, ਕੀ ਰੇਟ ਆ ਇਹਦਾ?
ਇਹ ਤੀਹ ਬੱਤੀ ਦਾ ਹੋਣਾ।
ਤੀਹ ਬੱਤੀ ਹਜ਼ਾਰ ਦਾ ਬੈੱਡ ਆ। ਆਪ- ਆਪਾਂ ਆਪਾਂ ਕਿੰਨੇ ਲਾਵਾਂਗੇ?
ਆਪਾਂ ਤੁਹਾਨੂੰ ਨੈਟ ਪੱਚੀ ਦਾ ਲਾਵਾਂਗੇ।
ਨੈਟ ਪੱਚੀ ਹਜ਼ਾਰ ਦਾ ਟਾਹਲੀ 'ਚ ਬਣਿਆ। ਅੱਛਾ, ਆ ਵੀ ਲੈ ਚਾਹੇ ਬੰਦਾ?
ਹਾਂਜੀ ਹਾਂਜੀ।
ਅੱਛਾ, ਮੈਂ ਕਹਿਣਾ ਯਾਰ ਆਪਾਂ ਹੋਰ ਨਾ ਫਾਇਦਾ ਕਰਦੀ ਗਾਹਕਾਂ ਦਾ, ਜੇ ਮਾੜਾ ਮੋਟਾ ਹੋਰ ਕਰ ਲਈਏ ਯਾਰ।
ਨਹੀਂ ਨਹੀਂ, ਪੱਚੀ ਦਾ ਨੈਟ ਪੂਰਾ, ਕੁਆਲਿਟੀ ਸਿਰਾ।
ਹਾਂ, ਇਹ ਯਾਰ ਕੁਆਲਿਟੀ ਵੀ ਸਿਰਾ ਯਾਰ, ਟਾਹਲੀ ਹੈ ਵੀ ਟਾਹਲੀ 'ਚ ਕੁਆਲਿਟੀ ਪੂਰੀ ਓਕੇ ਆ।
ਪੂਰੀ, ਤੁਸੀਂ ਚੈੱਕ ਕਰ ਲਓ।
ਯਾਰ ਕਿਆ ਬਾਤ ਹੈ ਯਾਰ, ਕੁਆਲਿਟੀ ਸਿਰਾ ਜਮਾ।
ਪੂਰੀ।
ਤੇ ਪੱਚੀ ਹਜ਼ਾਰ ਤੋਂ ਯਾਰ ਜੇ ਕਰ ਲਈਏ ਮਾਣ ਤਾਂ ਯਾਰ, ਤੂੰ ਛੋਟਾ ਭਰਾ ਯਾਰ ਤੂੰ ਜੇ ਬਾਈ ਤੱਕ ਕਰਦੀ, ਬਾਈ ਤੱਕ।
ਤੁਹਾਡਾ ਮਾਨ ਤਾਨ ਤੁਹਾਡਾ ਮਾਨ ਤਾਨ ਸਾਢੇ ਬਾਈ ਹਜ਼ਾਰ।
ਸਾਢੇ ਬਾਈ ਯਾਰ, ਲੈ ਵੀ ਸਾਢੇ ਬਾਈ ਹਜ਼ਾਰ।
ਹਾਂਜੀ।
ਅੱਛਾ, ਗੱਦਾ?
ਗੱਦੇ ਸਾਈਡ ਤੇ।
ਉਹ ਗੱਦਾ ਤਾਂ ਹੁਣ ਨਾਲ ਹੀ ਕਰਨਾ ਤੂੰ ਭਰਾਵਾ, ਤੇ ਡਰਦਾ ਕਿਉਂ ਸਿੰਘ ਕਰਦੇ ਯਾਰ ਨਾਲ ਹੀ।
ਚਲੋ ਤੁਹਾਡੇ ਨਾਲ ਗੱਦੇ ਵੀ ਨਾਲ ਹੀ।
ਗੱਦੇ ਨਾਲ ਸਾਢੇ ਬਾਈ ਹਜ਼ਾਰ ਰੁਪਏ ਦੇ ਵਿੱਚ। ਕਿੰਨਾ ਟਾਈਮ ਹੋ ਗਿਆ ਬਈ ਕੰਮ ਕਰਦਿਆਂ ਨੂੰ?
ਇਹ ਹੋ ਗਏ ਪੱਚੀ ਸਾਲ।
ਸੱਤਾਂ ਅੱਠਾਂ ਤੋਂ ਆ ਪਾ ਯਾਰ।
ਨਹੀਂ ਨਹੀਂ, ਉਹ ਦਾਦੇ ਪੜਦਾਦੇ ਤੋਂ ਲੈ ਕੇ ਹੁਣ ਤੱਕ।
ਦਾਦੇ ਪੜਦਾਦੇ ਤੋਂ ਲੈ ਕੇ ਹੁਣ ਤੱਕ ਕੰਮ ਕਰਦੇ ਆ ਨੇ, ਜੀਰੇ ਸ਼ਹਿਰ ਦੇ ਵਿੱਚ ਨਾਮ ਆ ਪੂਰਾ ਬਾਈਆਂ ਦਾ। ਲੈ ਸਾਢੇ ਬਾਈ ਹਜ਼ਾਰ ਰੁਪਏ ਦੇ ਵਿੱਚ ਆਹ ਆਫਰ ਲੱਗਦਾ, ਮੁੱਕਰਦੇ ਤਾਂ ਨਹੀਂ?
ਨਹੀਂ ਨਹੀਂ, ਤੁਸੀਂ
ਲੈ ਬਈ ਆਹ ਬਾਈ ਆ ਗਿਆ, ਨੰਬਰ ਸਕਰੀਨ ਤੇ ਆ, ਕਾਲ ਕਰਨਾ। ਆਉਣਾ ਕਿੱਥੇ ਬੂ?
ਆਪਾਂ ਨੂੰ ਅ, ਜੀਰਾ ਹਰਦੀਪ furniture showroom, near Singh Sabha road.
Video share ਕਰ ਦਿਓ ਬਾਈ।